ਉਹ ਇਕੱਲੇ ਕਰਦੇ ਸੀ ਤਾਂ ਹੁਣ ਉਹਨਾਂ ਦੀ ਮਦਦ ਕਰਾਉਣ ਲਈ ਸੋਚ ਆ ਗਈ। ਪਾਪਾ ਕੋਲ ਸਿੱਖਿਆ ਹੈ।
ਕਿੰਨੇ ਚਿਰ 'ਚ?
ਦੋ ਤਿੰਨ ਹਫ਼ਤੇ ਲੱਗ ਗਏ। ਕ੍ਰਿਕਟਰ।
ਕ੍ਰਿਕਟਰ ਬਣਨਾ ਚਾਹੁੰਦੇ ਹੋ, ਫਿਰ ਕ੍ਰਿਕਟ ਨੂੰ ਟਾਈਮ ਦਿੰਦੇ ਹੋ? ਨਾਲ ਸਟੱਡੀ ਵੀ ਕਰਨੀ ਹੈ, ਨਾਲ ਕ੍ਰਿਕਟ ਵੀ ਸ਼ੌਂਕ ਵੇਖਣਾ ਹੈ, ਖੇਤੀਬਾੜੀ ਵੀ ਕਰਨੀ ਹੈ, ਟਰੈਕਟਰ ਵੀ ਚਲਾਉਣਾ ਹੈ, ਪਿਤਾ ਨਾਲ ਕੰਮ ਵੀ ਕਰਨੇ ਆ, ਫਿਰ ਕ੍ਰਿਕਟ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ?
ਇਹ ਕਹਿੰਦੀ ਮੈਂ ਟਰੈਕਟਰ ਸਿੱਖਣਾ ਵਾ, ਤੇ ਮੈਂ ਫਿਰ ਮਨਾ ਨਹੀਂ ਕੀਤਾ ਇਹਨੂੰ, ਮੈਂ ਫਿਰ ਉਹਨੂੰ ਸਿਖਾਉਣਾ ਚਾਲੂ ਕਰ ਦਿੱਤਾ। ਇਹਨੂੰ ਆਪਣਾ ਬੇਟਾ ਹੀ ਸਮਝਦੇ ਆ ਜੀ ਅਸੀਂ, ਕਦੀ ਇਹਦੇ ਵਿੱਚ ਤੇ ਬੇਟੇ ਵਿੱਚ ਕੋਈ ਫਰਕ ਸਮਝਿਆ ਨਹੀਂ ਜੀ। ਕਣਕ ਬੀਜਣ ਡਏ ਆ, ਮੈਂ ਛੱਟਾਂ ਵਗੈਰਾ ਦੇਣ ਡਿਆ ਤੇ ਵਾਹੀ ਜਾਣ ਡਈ ਪੈਲੀਆਂ, ਤੇ ਜਦੋਂ ਵੀ ਇਹ ਫ੍ਰੀ ਹੁੰਦੀ ਆ ਸਕੂਲ ਤੋਂ, ਉਦੋਂ ਮੇਰੇ ਨਾਲ ਹੱਥ ਵਟਾਉਂਦੀ ਹੈ।
ਸਾਡੀ ਬੱਚੀ ਨੇ ਸਾਡਾ ਮਾਣ ਵਧਾਇਆ, ਸਾਡੇ ਇਲਾਕੇ ਦਾ ਮਾਣ ਵਧਾਇਆ, ਆਪਣੇ ਮਾਂ-ਬਾਪ ਦਾ ਮਾਣ ਵਧਾਇਆ ਵਾ। ਅਸੀਂ ਇਸ ਬੱਚੀ ਤੇ ਬੜਾ ਮਾਣ ਰੱਖਦੇ ਹਾਂ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਵੀਡੀਓ ਵੇਖਦੇ ਹੋ ਜਿਸ ਵਿੱਚ ਨੌਜਵਾਨ ਕੁੜੀਆਂ ਤੇ ਮੁੰਡੇ, ਜੇ ਗੱਲ ਕਹਿ ਲਈਏ, ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹਨ, ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਹਨ। ਪਰ ਅੱਜ ਕੋਈ ਤਸਵੀਰਾਂ ਐਸੀਆਂ ਸਾਂਝੀਆਂ ਕਰ ਰਹੇ ਹਾਂ ਜਿਹਨੂੰ ਵੇਖ ਕੇ ਪੰਜਾਬ ਨਹੀਂ, ਭਾਰਤ ਨਹੀਂ, ਸਾਰਿਆਂ ਨੂੰ ਹੀ ਮਾਣ ਮਹਿਸੂਸ ਹੋਏਗਾ। ਪੰਜਾਬ ਦੀ ਇੱਕ ਐਸੀ ਮਾਣਮੱਤੀ ਧੀ ਜੋ ਕਿ ਆਪਣੇ ਪਿਤਾ ਨਾਲ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਦੀ ਹੈ, ਟਰੈਕਟਰ ਚਲਾਉਂਦੀ ਹੈ ਅਤੇ ਖੇਤੀਬਾੜੀ ਦਾ ਹਰ ਕੰਮ ਆਪਣੇ ਪਿਤਾ ਦੇ ਨਾਲ ਹੱਥ ਵਟਾਉਂਦੀ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਹਰਦਾਨ, ਉੱਥੋਂ ਦੀਆਂ। ਇਹ ਮਾਣਮੱਤੀ ਧੀ ਹੈ, ਸਟੱਡੀ ਤੇ ਕਰਦੀ ਕਰਦੀ ਹੈ, ਨਾਲ ਨਾਲ ਪੜ੍ਹਾਈ ਦੇ ਨਾਲ ਨਾਲ ਜਦੋਂ ਇਹ ਫ੍ਰੀ ਹੁੰਦੀ ਹੈ, ਛੁੱਟੀ ਹੁੰਦੀ ਹੈ ਜਾਂ ਛੁੱਟੀ ਵਾਲਾ ਦਿਨ ਹੁੰਦਾ ਹੈ, ਆਪਣੇ ਪਿਤਾ ਨਾਲ ਆ ਕੇ ਖੇਤਾਂ ਵਿੱਚ ਇਹ ਖੇਤੀਬਾੜੀ ਦਾ ਕੰਮ ਕਰਦੀ ਹੈ। ਉਹ ਖੇਤੀਬਾੜੀ ਜਿਸ ਨੂੰ ਕਿਤੇ ਨਾ ਕਿਤੇ ਅੱਜ ਦੀ ਨੌਜਵਾਨ ਪੀੜ੍ਹੀ ਵਿਸਾਰਦੀ ਜਾ ਰਹੀ ਹੈ। ਖੇਤੀਬਾੜੀ ਛੱਡ ਕੇ ਅਸੀਂ ਵਿਦੇਸ਼ਾਂ ਦਾ ਰੁਖ ਕਰ ਰਹੇ ਹਾਂ, ਆਈਲੈਟਸ ਕਰਕੇ ਅਸੀਂ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਹਾਂ। ਨੌਜਵਾਨ ਪੀੜ੍ਹੀ ਚਾਹੁੰਦੀ ਹੈ ਕਿ ਅ, ਵਿਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਹੋਵੇ, ਉੱਥੇ ਕਾਰੋਬਾਰ ਕਰੇ, ਪਰ ਇਹ ਧੀ ਨੇ ਆਪਣਾ ਮਨ ਬਣਾਇਆ ਹੈ ਕਿ ਆਪਣੇ ਪਿਤਾ ਨਾਲ ਇਹਨਾਂ ਖੇਤਾਂ ਵਿੱਚ ਆਪਣਾ ਪਸੀਨਾ ਬਹਾਉਣਾ ਹੈ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਸ਼ੁਭ ਨਾਮ ਕੀ ਹੈ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਹਰਲੀਨ ਕੌਰ, ਦਸਵੀਂ ਕਲਾਸ।
ਹਰਲੀਨ ਕੌਰ ਜੀ, ਜਿਹੜਾ ਸ਼ੌਂਕ ਪਿਆ ਤੁਹਾਨੂੰ, ਟਰੈਕਟਰ ਚਲਾਉਂਦੇ ਹੋ, ਤਸਵੀਰਾਂ ਸਾਡੇ ਦਰਸ਼ਕਾਂ ਨੇ ਵੇਖ ਲੈਣੀਆਂ, ਟਰੈਕਟਰ ਚਲਾਉਂਦੇ ਹੋ, ਇਹ ਤੁਹਾਨੂੰ ਸੋਚ ਕਿੱਦਾਂ ਆਈ ਕਿ ਆਪਣੇ ਪਿਤਾ ਨਾਲ ਅਸੀਂ ਖੇਤੀਬਾੜੀ ਦਾ ਕੰਮ ਕਰਨਾ? ਕਿਉਂਕਿ ਅੱਜ ਕੱਲ੍ਹ ਮੈਂ ਗੱਲ ਕੀਤੀ, ਬਹੁਤ ਸਾਰੀਆਂ ਲੜਕੀਆਂ ਲੜਕੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਆ, ਪਰ ਤੁਸੀਂ ਉਸ ਤੋਂ ਲੀਹ ਤੋਂ ਹਟ ਕੇ ਇੱਕ ਟਰੈਕਟਰ ਚਲਾ ਰਹੇ ਹੋ, ਪਿਤਾ ਨਾਲ ਹੱਥ 'ਚ ਖੇਤੀਬਾੜੀ 'ਚ ਹੱਥ ਵਟਾ ਰਹੇ ਹੋ, ਇਹ ਸੋਚ ਕਿੱਦਾਂ ਆਈ ਤੁਹਾਨੂੰ?
ਉਹਨਾਂ ਦੀ ਮਦਦ ਕਰਨਾ ਤਾਂ ਹੀ ਇਹ ਸੋਚ ਆਈ।
ਕਿਹਨੂੰ ਵੇਖ ਕੇ ਸੋਚ ਆਈ ਮਨ ਵਿੱਚ ਜਾਂ ਪਹਿਲਾਂ ਹੀ ਕਿ ਮੈਂ ਪਿਤਾ ਨਾਲ ਖੇਤੀਬਾੜੀ ਕਰਨੀ ਹੈ?
ਜਦੋਂ ਇਕੱਲੇ ਕਰਦੇ ਸੀ ਤਾਂ ਹੁਣ ਉਹਨਾਂ ਦੀ ਮਦਦ ਕਰਾਉਣ ਲਈ ਸੋਚ ਆ ਗਈ।
ਇਹ ਟਰੈਕਟਰ ਜਿਹੜਾ ਸਿੱਖਿਆ, ਕਿਹਦੇ ਕੋਲ ਸਿੱਖਿਆ ਤੇ ਕਿੰਨੇ ਚਿਰ 'ਚ ਟਰੈਕਟਰ ਸਿੱਖਿਆ ਤੁਸੀਂ?
ਪਾਪਾ ਕੋਲ ਸਿੱਖਿਆ ਹੈ।
ਕਿੰਨੇ ਚਿਰ 'ਚ?
ਦੋ ਤਿੰਨ ਹਫ਼ਤੇ ਲੱਗ ਗਏ।
ਦੋ ਤਿੰਨ ਹਫ਼ਤੇ ਲੱਗ ਗਏ। ਹੁਣ ਕਿੰਨੀ ਦੇਰ ਤੋਂ ਟਰੈਕਟਰ ਚਲਾ ਰਹੇ ਹੋ, ਕਿੰਨੇ ਸਾਲਾਂ ਤੋਂ ਚਲਾ ਰਹੇ ਹੋ ਤੇ ਖੇਤੀਬਾੜੀ ਦਾ ਕੰਮ ਕਰ ਰਹੇ ਹੋ?
ਦੋ ਸਾਲਾਂ ਤੋਂ ਜ਼ਿਆਦਾ।
ਦੋ ਸਾਲ ਤੋਂ। ਤੇ ਹਰਲੀਨ ਕੌਰ ਦਾ ਸੁਪਨਾ ਕੀ ਹੈ, ਜ਼ਿੰਦਗੀ 'ਚ ਕੀ ਬਣਨਾ ਚਾਹੁੰਦੀ ਹੈ, ਸਟੱਡੀ ਕਰਨ ਤੋਂ ਬਾਅਦ ਕੀ ਬਣਨਾ ਚਾਹੁੰਦੀ ਹੈ ਹਰਲੀਨ ਕੌਰ?
ਕ੍ਰਿਕਟਰ।
ਹਾਂਜੀ?
ਕ੍ਰਿਕਟਰ।
ਕ੍ਰਿਕਟਰ ਬਣਨਾ ਚਾਹੁੰਦੇ ਹੋ, ਫਿਰ ਕ੍ਰਿਕਟ ਨੂੰ ਟਾਈਮ ਦਿੰਦੇ ਹੋ? ਨਾਲ ਸਟੱਡੀ ਵੀ ਕਰਨੀ ਹੈ, ਨਾਲ ਕ੍ਰਿਕਟ ਵੀ ਸ਼ੌਂਕ ਵੇਖਣਾ ਹੈ, ਖੇਤੀਬਾੜੀ ਵੀ ਕਰਨੀ ਹੈ, ਟਰੈਕਟਰ ਵੀ ਚਲਾਉਣਾ ਹੈ, ਪਿਤਾ ਨਾਲ ਕੰਮ ਵੀ ਕਰਨੇ ਆ, ਫਿਰ ਕ੍ਰਿਕਟ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ?
ਜਦੋਂ ਖਾਲੀ ਹੋਏ ਤਾਂ ਖੇਡ ਲਈਦਾ।
ਬੇਟੇ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਸਕੂਲ 'ਚ ਕ੍ਰਿਕਟ ਖੇਡਦੇ ਹੋ?
ਨਹੀਂ, ਸਕੂਲ 'ਚ ਨਹੀਂ ਹੈਗਾ, ਗੁਰੂ ਹਰਰਾਏ ਇੰਟੈਲੀਜੈਂਟ ਰੇਅਰ ਸਕੂਲ 'ਚ ਖੇਡ ਪੜ੍ਹਦੇ ਹਾਂ ਬਸ।
ਤੇ ਕ੍ਰਿਕਟ ਫਿਰ ਕਿੱਥੇ ਖੇਡਦੇ ਹੋ ਆ ਕੇ? ਸ਼ੌਂਕ ਜਿਹੜਾ ਆਪਣਾ ਕਿੱਦਾਂ ਅਗਾਂਹ ਵਧਾਉਂਦੇ ਹੋ?
ਹਾਲੇ ਅਕੈਡਮੀ ਨਹੀਂ ਜੁਆਇਨ ਕੀਤੀ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਉਹਨਾਂ ਨੂੰ ਕੀ ਇੱਕ ਮੈਸੇਜ ਆਪਣੇ ਵੱਲੋਂ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਆਪਣੇ ਪੇਰੈਂਟਸ ਦੀ ਹੈਲਪ ਕਰਨੀ ਚਾਹੀਦੀ ਹੈ ਅਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਤੇ ਇਹ ਹੈ ਜੀ ਮਾਣਮੱਤੀ ਧੀ ਹਰਲੀਨ ਕੌਰ, ਤੁਹਾਨੂੰ ਦੱਸਦੀ ਹੈ ਕਿ ਬੜੀ ਝਿਜਕਦੀ ਹੈ ਕੈਮਰੇ ਤੇ ਗੱਲ ਕਰਨ ਵਾਸਤੇ। ਅਸੀਂ ਬੜੀ ਉਹਨੂੰ ਕਿਹਾ ਕਿ ਇਹ ਮਨਾਇਆ ਹੈ ਕਿ ਇਸ ਗੱਲ ਨੂੰ ਲੋਕਾਂ ਸਾਹਮਣੇ ਲਿਆਉਣਾ ਚਾਹੀਦਾ। ਆਓ, ਉਹਨਾਂ ਦੇ ਪਿਤਾ ਜੀ ਮੌਜੂਦ ਹਨ, ਹਰਦਾਨ ਪਿੰਡ ਦੇ ਸਰਪੰਚ ਮੌਜੂਦ ਹਨ, ਜਿਹੜੇ ਸਾਨੂੰ ਇੱਥੇ ਲੈ ਕੇ ਆਏ ਹਨ, ਗੱਲਬਾਤ ਕਰਦੇ ਹਾਂ। ਆ ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ, ਸ਼ੁਭ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੋਹਨਜੀਤ ਸਿੰਘ ਹੈ ਜੀ।
ਮੋਹਨਜੀਤ ਜੀ, ਬੜੀ ਇੱਕ ਹੋਣਹਾਰ ਬੇਟੀ ਤੁਹਾਡੇ ਘਰ 'ਚ ਉਹਨੇ ਜਨਮ ਲਿਆ, ਕਿਉਂਕਿ ਸਾਡੀ ਬਾਣੀ ਵੀ ਕਹਿੰਦੀ ਹੈ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਜਾਨ। ਕੀ ਕਹਿਣਾ ਚਾਹੁੰਦੇ ਹੋ, ਬੇਟੀ ਨੇ ਜਦੋਂ ਪਹਿਲੀ ਵਾਰੀ ਕਿਹਾ ਕਿ ਪਾਪਾ ਮੈਂ ਟਰੈਕਟਰ ਸਿੱਖਣਾ ਹੈ ਜਾਂ ਮੈਂ ਖੇਤੀਬਾੜੀ ਤੁਹਾਡੇ ਨਾਲ ਕਰਨੀ ਹੈ, ਫਿਰ ਤੁਹਾਡਾ ਪਹਿਲਾ ਰਿਐਕਸ਼ਨ ਕੀ ਹੈ?
ਇਹ ਕਹਿੰਦੀ ਮੈਂ ਟਰੈਕਟਰ ਸਿੱਖਣਾ ਵਾ ਤੇ ਮੈਂ ਫਿਰ ਮਨਾ ਨਹੀਂ ਕੀਤਾ ਇਹਨੂੰ, ਮੈਂ ਫਿਰ ਉਹਨੂੰ ਸਿਖਾਉਣਾ ਚਾਲੂ ਕਰ ਦਿੱਤਾ।
ਤੁਹਾਡੇ ਕਿੰਨੇ ਬੱਚੇ ਨੇ?
ਮੇਰੇ ਦੋ ਬੱਚੇ ਆ ਜੀ।
ਦੋਨੋਂ ਬੇਟੀਆਂ ਨੇ?
ਦੋ ਬੇਟੀਆਂ, ਹਾਂਜੀ।
ਤੇ ਬੇਟੀ ਬਾਰੇ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਤੇ ਜਿਨ੍ਹਾਂ ਘਰ ਬੇਟਾ ਨਹੀਂ ਹੁੰਦਾ ਉਹ ਮਾਯੂਸ ਹੋ ਕੇ ਬਹਿ ਜਾਂਦੇ, ਇਹੋ ਕਹਿੰਦੇ ਸਾਡੇ ਘਰ ਬੇਟਾ ਨਹੀਂ ਹੈਗਾ, ਬੇਟਾ ਨਹੀਂ ਹੈਗਾ। ਤੁਸੀਂ ਇੱਕ ਬੇਟੀ 'ਚ ਹੀ ਬੇਟਾ ਵੇਖਿਆ ਤੇ ਉਹਨੇ ਵੀ ਬੇਟਾ ਬਣ ਕੇ ਦੱਸਿਆ, ਫਿਰ ਕੀ ਕਹਿਣਾ ਚਾਹੁੰਦੇ ਹਰਲੀਨ ਕੌਰ ਬਾਰੇ?
ਇਹਨੂੰ ਆਪਣਾ ਬੇਟਾ ਹੀ ਸਮਝਦੇ ਹਾਂ ਜੀ। ਅਸੀਂ ਕਦੀ ਇਹਦੇ ਵਿੱਚ ਤੇ ਬੇਟੇ ਵਿੱਚ ਕੋਈ ਫਰਕ ਸਮਝਿਆ ਨਹੀਂ ਜੀ। ਹਾਂਜੀ, ਅਸੀਂ ਆਪਣੇ ਬੇਟੇ ਵਾਂਗੂ ਹੀ ਰੱਖਦੇ ਹਾਂ, ਬੇਟੇ ਵਾਂਗੂ ਹੀ, ਕੋਈ ਮਤਲਬ ਇਹੋ ਜਿਹਾ ਚੱਕਰ ਨਹੀਂ ਹੈਗਾ ਜੀ।
ਹਰਲੀਨ ਕੌਰ ਤੇ ਕਹੀਏ ਵੀ ਉਹ ਸੰਗਦੀ ਹੈ ਗੱਲ ਕਰਨ ਲੱਗਿਆਂ। ਤੁਸੀਂ ਮਾੜਾ ਦਰਸ਼ਕਾਂ ਨੂੰ ਦੱਸੋ ਕਿ ਹਰਲੀਨ ਕੌਰ ਟਰੈਕਟਰ ਚਲਾਉਂਦੀ ਹੈ, ਕਿਹੜਾ ਕਿਹੜਾ ਖੇਤੀਬਾੜੀ ਦਾ ਕੰਮ ਜਾਣਦੀ ਹੈ, ਕਰਦੀ ਹੈ ਤੇ ਕਿੰਨਾ ਚਿਰ ਤੁਹਾਡੇ ਨਾਲ ਆ ਕੇ ਕੰਮ ਕਰਦੀ ਹੈ?
ਇਹ ਮਤਲਬ ਜਿੱਦਾਂ ਹੁਣ ਛੁੱਟੀ ਹੁੰਦੀ ਆ ਸਕੂਲ ਤੋਂ, ਅੱਜ ਛੁੱਟੀ ਸੀਗੀ, ਅੱਜ ਅਸੀਂ ਸਵੇਰ ਦੇ ਕਣਕ ਬੀਜਣ ਡਏ ਹਾਂ, ਮੈਂ ਛੱਟਾ ਵਗੈਰਾ ਦੇਣ ਡਿਆ ਅਤੇ ਵਾਹੀ ਜਾਣ ਡਈ ਪੈਲੀਆਂ, ਅਤੇ ਜਦੋਂ ਵੀ ਇਹ ਫਰੀ ਹੁੰਦੀ ਆ ਸਕੂਲ ਤੋਂ ਤਾਂ ਉਦੋਂ ਮੇਰੇ ਨਾਲ ਹੱਥ ਵਟਾਉਂਦੀ ਹੈ। ਹਾਂਜੀ।
ਜਦੋਂ ਹਰਲੀਨ ਕੌਰ ਬੇਟੀ ਦੀ ਤਾਰੀਫ ਕਰਦੇ ਆ, ਜਿਹੜਾ ਸਰਪੰਚ ਸਾਹਿਬ ਆਏ ਨੇ, ਹੋਰ ਵੀ ਪਿੰਡ ਦੇ ਸੱਜਣ ਪਤਵੰਤੇ ਸੱਜਣ ਆਉਂਦੇ ਹੋਣਗੇ ਜਾਂ ਜਿਹੜੇ ਵੇਖਦੇ ਆ, ਜਦੋਂ ਇੱਕ ਪਿਤਾ ਨੂੰ ਆ ਕੇ ਤਾਰੀਫ ਕਰਦੇ ਆ ਕਿ ਤੁਹਾਡੀ ਬੇਟੀ ਜਿਹੜੀ ਹੈ ਉਹ ਲਾਇਕ ਹੈ, ਹੋਣਹਾਰ ਹੈ, ਫਿਰ ਇੱਕ ਪਿਤਾ ਹੋਣ ਦੇ ਨਾਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਵਧੀਆ ਮਹਿਸੂਸ ਹੁੰਦਾ ਜੀ। ਸਾਡੇ ਤਕਰੀਬਨ ਸਾਡੇ ਪਿੰਡ ਸਾਰਿਆਂ ਨੂੰ ਉੱਦਾਂ ਹੀ ਪਤਾ ਕਿ ਇਹ ਚਲਾਉਂਦੀ ਹੈ ਅਤੇ ਚੰਗਾ ਲੱਗਦਾ, ਆਪ ਨੂੰ ਵੀ ਚੰਗਾ ਲੱਗਦਾ।
ਜਦੋਂ ਕਦੀ ਕਦੀ ਕੋਈ ਨੁਕਸਾਨ ਵੀ ਕਰ ਦਿੰਦੀ ਹੈ, ਕੰਮ 'ਚ ਹੋ ਜਾਂਦਾ ਉੱਨੀ ਇੱਕੀ, ਫਿਰ ਝਿੜਕਾਂ ਪੈਂਦੀਆਂ ਪਿਤਾ ਵੱਲੋਂ, ਕਿਉਂਕਿ ਤੁਸੀਂ ਉਹਨਾਂ ਦੇ ਉਸਤਾਦ ਵੀ ਹੋ, ਪਿਤਾ ਵੀ ਹੋ, ਤੁਹਾਡੇ ਕੋਲ ਸਿੱਖਿਆ ਸਾਰਾ ਕੁਝ, ਫਿਰ ਪਿਤਾ ਤੇ ਉਸਤਾਦ ਫਿਰ ਝਿੜਕਾਂ ਮਾਰਦਾ ਥੋੜ੍ਹਾ ਬਹੁਤਾ ਵੀ ਇੱਦਾਂ ਨਹੀਂ ਇੱਦਾਂ ਕਰਨਾ?
ਨਹੀਂ ਜੀ, ਝਿੜਕਾਂ ਨਹੀਂ ਮਾਰੀਦੀਆਂ, ਉੱਦਾਂ ਦੱਸ ਦਈਦਾ ਵੀ ਇੱਦਾਂ ਨਹੀਂ ਇੱਦਾਂ ਕਰ ਦਈਦਾ ਵਾ, ਮਤਲਬ ਅਜੇ ਤੱਕ ਕਦੇ ਝਿੜਕਿਆ ਨਹੀਂ। ਹਾਂਜੀ।
ਤਾਂ ਹਰਲੀਨ ਕੌਰ ਦੇ ਫਾਦਰ ਨੇ ਜੀ, ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਤੁਹਾਨੂੰ ਦੱਸਦੀ ਹੈ ਕਿ ਉਹਨਾਂ ਨੂੰ ਬੜਾ ਮਾਣ ਹੈ ਆਪਣੀ ਇਸ ਹੋਣਹਾਰ ਬੇਟੀ ਤੇ। ਕਹਿੰਦੇ ਜਦੋਂ ਪਤਵੰਤੇ ਸੱਜਣ ਆ ਕੇ ਤਾਰੀਫ ਕਰਦੇ ਆ ਤੇ ਮੈਨੂੰ ਵੀ ਖੁਸ਼ੀ ਹੁੰਦੀ ਹੈ। ਸਰਪੰਚ ਸਾਹਿਬ, ਸ਼ੁਭ ਨਾਮ ਕੀ ਹੈ, ਪਿੰਡ ਕਿਹੜਾ ਹੈ?
ਪਿੰਡ ਮੇਰਾ ਹਰਦਾਨ ਹੈ, ਨਾਮ ਮੇਰਾ ਗੁਰਮੀਤ ਸਿੰਘ ਪੰਨੂ ਹੈ।
ਸਰਪੰਚ ਸਾਹਿਬ, ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਚੈਨਲਾਂ ਨੂੰ ਕਿ ਇਹ ਬੇਟੀ ਨੂੰ ਪ੍ਰਮੋਟ ਕੀਤਾ ਜਾਵੇ, ਇੱਕ ਤੁਹਾਡੀ ਸੋਚ ਨੂੰ ਸਲਾਮ ਹੈ। ਇਸ ਬੇਟੀ ਬਾਰੇ ਖਾਸ ਕਰਕੇ ਤੁਹਾਡੇ ਵੱਲੋਂ ਕੀ ਸ਼ਬਦ ਨੇ?
ਮੇਰੇ ਵੱਲੋਂ ਸਲੂਟ ਹੈ ਬੇਟੀ ਨੂੰ ਕਿ ਇਸ ਨੇ ਆਪਣੇ ਪਿਤਾ ਦਾ ਸਾਥ ਦਿੱਤਾ, ਖੇਤੀ ਨੂੰ ਅਪਣਾਇਆ ਤੇ ਇੱਕ ਉਹ ਕੰਮ ਕਰਕੇ ਵਿਖਾ ਲਿਆ ਜਿਹੜਾ ਕਿ ਸਾਡੇ ਬੱਚੇ, ਸਾਡੇ ਨੌਜਵਾਨ ਮੁੰਡੇ ਖੇਤੀ ਤੋਂ ਪਰੇ ਹਟ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਬੱਚੀ ਦੀ ਵੀਡੀਓ ਨੂੰ ਵੇਖ ਕੇ ਖੇਤੀ ਦੇ ਧੰਦੇ ਨੂੰ ਅਪਣਾਇਆ ਜਾਏ, ਲਾਹੇਵੰਦ ਧੰਦਾ, ਚਾਹੇ ਕੋਈ ਮੁਸ਼ਕਲਾਂ ਵੀ ਆ ਜਾਣ ਨਾ। ਆ ਤੁਸੀਂ ਪਿੱਛੇ ਕਰੋਨਾ ਦੇ ਟਾਈਮ ਤੇ ਵੇਖਿਆ ਹੋਵੇਗਾ, ਜੇ ਕੋਈ ਵੀ ਕੰਮ ਚੱਲਿਆ ਤੇ ਇੱਕ ਖੇਤੀ ਦਾ ਹੀ ਚੱਲਿਆ। ਖੇਤੀ ਤੋਂ ਬਿਨਾਂ ਜ਼ਿਮੀਂਦਾਰ ਦਾ ਕੁਛ ਨਹੀਂ ਹੈਗਾ। ਸਾਡੀ ਬੱਚੀ ਨੇ ਸਾਡਾ ਮਾਣ ਵਧਾਇਆ, ਸਾਡੇ ਇਲਾਕੇ ਦਾ ਮਾਣ ਵਧਾਇਆ, ਆਪਣੇ ਮਾਂ-ਬਾਪ ਦਾ ਮਾਣ ਵਧਾਇਆ ਵਾ। ਅਸੀਂ ਇਸ ਬੱਚੀ ਤੇ ਬੜਾ ਮਾਣ ਰੱਖਦੇ ਹਾਂ ਕਿ ਇਸ ਬੱਚੀ ਸਾਡੀ ਖੇਤੀ ਵੱਲ ਜੁੜੀ ਹੈ।
ਸਰਪੰਚ ਸਾਹਿਬ, ਸੋਸ਼ਲ ਮੀਡੀਆ ਜ਼ਮਾਨਾ ਹੈ, ਬਹੁਤ ਸਾਰੇ ਨੜਿੰਨਵੇਂ ਪਰਸੈਂਟ ਨੌਜਵਾਨ ਮੁੰਡੇ ਕੁੜੀਆਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਆ, ਵੀਡੀਓ ਨੱਚਣ ਦੀਆਂ, ਗਾਉਣ ਦੀਆਂ ਪਾਉਂਦੇ। ਅਸੀਂ ਨਹੀਂ ਕਹਿੰਦੇ ਨੱਚਣਾ ਗਾਉਣਾ ਮਾੜਾ, ਉਹ ਵੀ ਇੱਕ ਆਰਟ ਹੈ, ਪਰ ਕਈ ਇਹੋ ਜਿਹੀਆਂ ਵੀਡੀਓ ਵੀ ਆਉਂਦੀਆਂ ਜਿਹੜੀਆਂ ਅਸੀਂ ਪਰਿਵਾਰ 'ਚ ਬਹਿ ਕੇ ਵੇਖ ਵੀ ਨਹੀਂ ਸਕਦੇ। ਅੱਜ ਉਹਨਾਂ ਚੰਦ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਇਸ ਬੇਟੀ ਕੋਲੋਂ ਕੀ ਸੇਧ ਲੈਣ?
ਮੈਂ ਇੱਕ ਸਰਪੰਚ ਹੋਣ ਦੇ ਨਾਤੇ, ਗੁਰਸਿੱਖੀ ਨਾਲ ਜੁੜੇ ਹੋਣ ਦੇ ਨਾਤੇ ਉਹਨਾਂ ਬੱਚਿਆਂ ਨੂੰ, ਉਹਨਾਂ ਬੱਚੀਆਂ ਨੂੰ, ਆਪਣੀਆਂ ਧੀਆਂ ਨੂੰ, ਆਪਣੀਆਂ ਬੇਟੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਹ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਵੀਡੀਓ ਜਿਹੜੀ ਕਿ ਤੁਹਾਡੇ ਮਾਂ ਪਿਓ ਦਾ ਨਾਂ ਨੂੰ ਦਾਗ ਲਾਵੇ, ਉਹੋ ਜਿਹੀ ਵੀਡੀਓ ਨਾ ਸੋਸ਼ਲ ਮੀਡੀਆ ਤੇ ਪਾਓ। ਜੇ ਕੋਈ ਵੀਡੀਓ ਪਾਉਣੀ ਹੈ ਤੇ ਇਸ ਬੱਚੀ ਵੱਲ ਸੇਧ ਲੈ ਕੇ ਤੇ ਇਹੋ ਜਿਹੀ ਵੀਡੀਓ ਬਣਾਓ ਜਿਹੜੀ ਕਿ ਤੁਹਾਡੇ ਮਾਂ-ਬਾਪ ਦਾ, ਤੁਹਾਡੇ ਇਲਾਕੇ ਦਾ, ਤੁਹਾਡੇ ਪਿੰਡ ਦਾ ਨਾਂ ਰੋਸ਼ਨ ਕਰ ਸਕੇ। ਇਹ ਮੇਰੀ ਬੇਨਤੀ ਹੈ ਉਹਨਾਂ ਬੱਚਿਆਂ ਨੂੰ।
ਇਸ ਜੀ ਪਿੰਡ ਹਰਦਾਨ ਤੋਂ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਹੋਣਹਾਰ ਬੇਟੀ ਹਰਲੀਨ ਕੌਰ, ਜਿਹੜੇ ਕਿ ਆਪਣੇ ਪਿਤਾ ਨਾਲ ਖੇਤੀਬਾੜੀ ਦਾ ਕੰਮ ਕਰਦੀ ਹੈ, ਟਰੈਕਟਰ ਖੁਦ ਆਪ ਚਲਾਉਂਦੀ ਹੈ, ਖੇਤੀਬਾੜੀ ਦੇ ਸਾਰੇ ਕੰਮ ਜਾਣਦੀ ਹੈ। ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਸਨ, ਉਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਸੋਸ਼ਲ ਮੀਡੀਆ ਤੇ ਐਕਟਿਵ ਰਹੋ, ਪਰ ਇਹੋ ਜਿਹੀਆਂ ਵੀਡੀਓ ਨੂੰ ਪ੍ਰਮੋਟ ਕਰੋ ਜਿਹੜੀਆਂ ਤੁਹਾਨੂੰ ਸੇਧ ਦੇਵੇ। ਅਸੀਂ ਵੀ ਆਪਣੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਅਜਿਹੇ ਨੌਜਵਾਨ ਮੁੰਡੇ ਕੁੜੀਆਂ ਜੋ ਕੋਈ ਚੰਗਾ ਕੰਮ ਕਰਨਾ ਚਾਹੁੰਦੇ ਹਨ, ਹੋਰ ਸੇਧ ਲੈ ਸਕਣ।